ਕਿ ਜਦੋਂ ਆਪਾਂ ਗਿਆਨ ਦਾ ਇਸਤੇਮਾਲ ਕਰਕੇ ਤੇ ਧਿਆਨ ਵਿੱਚ ਪ੍ਰਵੇਸ਼ ਕਰਦੇ ਆ, ਤੇ ਉੱਥੇ ਸਾਨੂੰ ਸ਼ਬਦ ਦੀ ਆਵਾਜ਼ ਸੁਣਾਈ ਦਿੰਦੀ ਆ ਤੇ ਸਾਡਾ ਮਿਲਾਪ ਉਸ ਅਕੱਥ ਦੇ ਨਾਲ ਉਹ ਕਰਾਉਂਦੀ ਆ। ਸੋ ਇਸ ਵਾਸਤੇ ਆਪਾਂ ਹੁਣ ਸਾਰੇ ਕੋਸ਼ਿਸ਼ ਕਰ ਰਹੇ ਆ ਵੀ ਆਪਾਂ ਛੇਤੀ ਤੋਂ ਛੇਤੀ ਧਿਆਨ ਵਿੱਚ ਪ੍ਰਵੇਸ਼ ਕਰੀਏ ਕਿ ਸਾਡਾ ਮਿਲਾਪ ਪਰਮਾਤਮਾ ਨਾਲ ਹੋ ਜੇ। ਸੋ ਉਹਦੇ ਵਾਸਤੇ ਆਪਾਂ ਨੂੰ ਹੁਣ ਇਹ ਲਗਾਤਾਰ ਧਿਆਨ ਵਿੱਚ ਬੈਠਣਾ ਪੈਣਾ, ਕਿਉਂਕਿ ਜਿਹੜਾ ਗਿਆਨ ਆ ਉਹ ਸਾਨੂੰ ਸਾਡੇ ਮਨ ਵਿੱਚ ਜੇ ਕੋਈ ਸ਼ੰਕਾ ਹੋਵੇ ਸਾਨੂੰ ਸਮਝਾਉਣ ਵਾਸਤੇ ਹੁੰਦਾ, ਤੇ ਇਸ ਕਰਕੇ ਉਸ ਤੋਂ ਬਾਅਦ ਵਿੱਚ ਹੁੰਦਾ ਧਿਆਨ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਭਗਤ ਭੇਦ ਬਖਸ਼ਿਸ਼ ਕੀਤਾ ਵਾ ਕਿ ਗਿਆਨ ਤੋਂ ਬਾਅਦ 'ਚ ਆਪਾਂ ਧਿਆਨ ਵਿੱਚ ਜਾਣਾ। ਜੇ ਆਪਾਂ ਧਿਆਨ ਵਿੱਚ ਜਾਵਾਂਗੇ ਤੇ ਫਿਰ ਹੀ ਸਾਡੇ ਇਹ ਗਿਆਨ ਪ੍ਰਾਪਤ ਕੀਤੇ ਦਾ ਫਾਇਦਾ, ਗਿਆਨ ਲਏ ਦਾ ਫਾਇਦਾ। ਤੇ ਜੇ ਆਪਾਂ ਗਿਆਨ ਲਿਆ ਕੇ ਧਿਆਨ ਵਿੱਚ ਨਹੀਂ ਜਾਵਾਂਗੇ ਤੇ ਫਿਰ ਇਹ ਗਿਆਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮਹਾਰਾਜ ਮੈਂ ਸਮਝਾਉਣਾ ਕਰਦੇ ਆ, ਕਹਿੰਦੇ ਗਿਆਨ ਗਿਆਨ ਕਹੇ ਸਭ ਕੋਈ, ਕਥ ਕਥ ਬਾਦ ਕਰੇ ਦੁੱਖ ਹੋਈ। ਵੀ ਇਸ ਗਿਆਨ ਦੇ ਵਿੱਚ ਮਹਾਰਾਜ ਕਹਿੰਦੇ ਜ਼ਿਆਦਾਤਰ ਜੀਵ ਇਸ ਤਰ੍ਹਾਂ ਕਥਾ ਵਿਚਾਰਾਂ ਕਰਦੇ ਆ ਤੇ ਮਨ ਜਿਹੜਾ ਵਾ ਉਹ ਫੁਰਨਿਆਂ ਦੇ ਵਿੱਚ ਚੱਲ ਜਾਂਦਾ ਤੇ ਵਿਚਾਰਾ ਕਰਦਿਆਂ ਕਰਦਿਆਂ ਇੱਕ ਦੂਸਰੇ ਨਾਲ ਮਤਭੇਦ ਹੋ ਜਾਂਦੇ ਆ, ਵਾਦ ਵਿਵਾਦ ਵੱਡੇ ਵੱਡੇ ਖੜੇ ਹੋ ਜਾਂਦੇ ਆ। ਤੇ ਫਿਰ ਮਨ ਨੂੰ ਤੇ ਇਹ ਗਿਆਨ ਨੇ ਸੁਖੀ ਕਰਨਾ ਸੀ ਤੇ ਫਿਰ ਮਨ ਦੁਖੀ ਹੋ ਜਾਂਦਾ ਵਾ। ਤੇ ਇਸ ਕਰਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਸਾਡਾ ਇਹ ਪ੍ਰੈਕਟੀਕਲ ਹੋਣਾ ਚਾਹੀਦਾ, ਕਿਉਂਕਿ ਜੇ ਸਾਡਾ ਇਹ ਪ੍ਰੈਕਟੀਕਲ ਹੋਵੇਗਾ ਤੇ ਜੇ ਸਾਡਾ ਕਿਤੇ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਕਿਸੇ ਦੇ ਨਾਲ ਕੋਈ ਵਿਚਾਰਾਂ ਦਾ ਮਤਭੇਦ ਹੋ ਵੀ ਜਾਵੇਗਾ ਤੇ ਅਸੀਂ ਉਹਨੂੰ ਅੱਗੇ ਨਹੀਂ ਵਧਾਉਂਦੇ। ਆਪਾਂ ਉਹਨੂੰ ਅੱਗੇ ਨਹੀਂ ਵਧਾਵਾਂਗੇ, ਆਪਾਂ ਉਹਨੂੰ ਉੱਥੇ ਹੀ ਖਤਮ ਕਰਕੇ ਤੇ ਫਿਰ ਧਿਆਨ ਵਿੱਚ ਪ੍ਰਵੇਸ਼ ਕਰਾਂਗੇ।
ਕਿਉਂਕਿ ਇਹ ਜਿਹੜਾ ਇੱਥੇ ਲਹਿਰਾਂ ਚੱਲਦੀਆਂ, ਇਸ ਕਰਕੇ ਹੁਣ ਇਹਨਾਂ ਲਹਿਰਾਂ ਨੂੰ ਲਹਿਰਾਂ ਤੋਂ ਫਿਰ ਮੁਕਤ ਹੋਣ ਵਾਸਤੇ ਜਦੋਂ ਆਪਾਂ ਸਿਮਰਨ ਕਰਾਂਗੇ ਤੇ ਸਾਡਾ ਗਿਆਨ ਫਿਰ ਖਤਮ ਹੋ ਜਾਏਗਾ। ਉੱਥੋਂ ਧਿਆਨ ਦੀ ਅਵਸਥਾ ਸ਼ੁਰੂ ਹੋ ਜਾਂਦੀ ਜਿੱਥੋਂ ਗਿਆਨ ਖਤਮ ਹੁੰਦਾ। ਤੇ ਇਸ ਕਰਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਸਾਰਾ ਭੇਦ ਬਖਸ਼ਿਸ਼ ਕੀਤਾ ਕਿ ਜਿਸ ਤਰ੍ਹਾਂ ਕੋਈ ਵੇਖਦੇ ਆ ਨਾ ਆਪਾਂ ਸੰਸਾਰ ਵਿੱਚ ਕਿ ਜਿਹੜੇ ਦਰਿਆ ਦੇ ਵਿੱਚ ਜਾਂਦੇ ਆ ਮਲਾਹ ਲੈ ਕੇ ਬੇੜੇ ਨੂੰ, ਤੇ ਉਹ ਜਦੋਂ ਜਾਣ ਲੱਗਦੇ ਆ ਤੇ ਅੱਗੇ ਮੌਸਮ ਖਰਾਬ ਹੋ ਜਾਂਦਾ ਤੇ ਉਹ ਆਪਣੇ ਬੇੜੇ ਨੂੰ ਫਿਰ ਵਾਪਸ ਮੋੜ ਲੈਂਦੇ ਆ ਤੇ ਉਹਨੂੰ ਲਿਆ ਕੇ ਉੱਥੇ ਇੱਕ ਕੰਢੇ ਤੇ ਲਾ ਦਿੰਦੇ ਆ। ਇਸੇ ਤਰ੍ਹਾਂ ਸਾਡਾ ਇਹ ਖੇਲ ਚੱਲਦਾ ਇੱਧਰ ਮਾਇਆ ਦੇ ਦੇਸ਼ ਵਿੱਚ। ਗੁਰਮੁਖਾਂ ਨੂੰ ਪਤਾ ਲੱਗਦਾ ਵੀ ਇੱਥੇ ਵਿਚਾਰਾਂ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ ਵਾ, ਲਹਿਰਾਂ ਵੱਧ ਰਹੀਆਂ ਵਾ, ਫੁਰਨੇ ਵੱਧ ਰਹੇ ਆ। ਤੇ ਗੁਰਮੁਖ ਕੀ ਕਰਦੇ ਆ, ਜਿਹੜਾ ਆਪਣਾ ਦ੍ਰਿਸ਼ਟੀ ਦਾ ਆਪਾਂ ਇੱਧਰ ਬੇੜਾ ਠੇਲਿਆ ਹੋਇਆ ਆ, ਜਿਹੜਾ ਦ੍ਰਿਸ਼ਟੀ ਦਾ ਬੇੜਾ ਆਪਾਂ ਇੱਧਰ ਠੇਲਿਆ ਹੋਇਆ ਤ੍ਰੈ ਗੁਣਾਂ ਦੇ ਵਿੱਚ, ਤੇ ਗੁਰਮੁਖ ਉਸ ਅਵਸਥਾ ਵਿੱਚ ਕੀ ਕਰਦੇ ਆ, ਉਧਰੋਂ ਧਿਆਨ ਨੂੰ ਕੱਟ ਕੇ, ਉਧਰੋਂ ਧਿਆਨ ਨੂੰ ਚੁੱਕ ਕੇ ਤੇ ਵਾਪਸ ਲੈ ਆਉਂਦੇ ਆ। ਉਹ ਕਹਿੰਦੇ ਬਾਹਰ ਜਾਤੋ ਠਾਕ ਠਾਕ ਰਹਾਵੇ, ਗੁਰਮੁਖ ਸਹਿਜ ਸਮਾਵੇ। ਗੁਰਮੁਖ ਫਿਰ ਸਹਿਜ ਵਿੱਚ ਸਮਾ ਜਾਂਦੇ ਆ। ਤੇ ਇਹਨੂੰ ਗੁਰਬਾਣੀ ਗੁਰੂ ਵਿੱਚ ਕਹਿੰਦੇ ਆ, ਸਾਇਰ ਸਪਤ ਭਰੇ ਜਲ ਨਿਰਮਲ, ਉਲਟੀ ਨਾਵ ਤਰਾਵੈ, ਬਾਹਰ ਜਾਤੋ ਠਾਕ ਰਹਾਵੈ, ਗੁਰਮੁਖ ਸਹਿਜ ਸਮਾਵੈ। ਇਹ ਗੁਰਮੁਖ ਫਿਰ ਉਲਟੀ ਜਿਹੜੀ ਆ ਇਹ ਗੰਗਾ ਵਹਾਉਂਦੇ, ਉਲਟੀ ਨਾਵ ਤਰਾਉਂਦੇ ਆ। ਭਾਵ ਕਿ ਉਸ ਅਵਸਥਾ ਦੇ ਵਿੱਚ ਲੋਕ ਇਸ ਪਾਸੇ ਨੂੰ ਜਾ ਰਹੇ ਆ, ਵਿਚਾਰਾਂ ਵਾਲੇ ਪਾਸੇ ਨੂੰ, ਫੁਰਨਿਆਂ ਵਾਲੇ ਪਾਸੇ ਨੂੰ ਜੀਵ ਵੱਧ ਰਹੇ ਆ, ਤੇ ਪਰ ਗੁਰਮੁਖ ਜਿਹੜੇ ਆ ਉਧਰੋਂ ਆਪਣੇ ਧਿਆਨ ਨੂੰ ਮੋੜ ਕੇ ਤੇ ਸਹਿਜ ਵਿੱਚ ਲਿਆ ਰਹੇ ਆ। ਗੁਰਮੁਖ ਇਸ ਕੰਮ ਤੇ ਲੱਗੇ ਹੋਏ ਆ। ਤੇ ਜੇ ਆਪਾਂ ਉਸ ਅਵਸਥਾ ਦੇ ਵਿੱਚ ਆਪਣੇ ਧਿਆਨ ਨੂੰ ਇੱਧਰ ਲੈ ਆਂਦਾ, ਸਹਿਜ ਵਿੱਚ ਪਰਪੱਕ ਕਰ ਲਿਆ ਆਪਾਂ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਆਪਾਂ ਜਿਹੜਾ ਗਿਆਨ ਲਿਆ ਸੀ ਉਹ ਗਿਆਨ ਦੇ ਉੱਤੇ ਆਪਾਂ ਜਿਹੜਾ ਵਾ ਫਿਰ ਖਰੇ ਉਤਰ ਆਏ। ਕਿਉਂਕਿ ਗਿਆਨ ਦਾ ਮਤਲਬ ਵੀ ਇਹ ਇਹੋ ਹੀ ਆ ਵੀ ਆਪਾਂ ਗਿਆਨ ਲੈ ਕੇ ਆਪਣੇ ਮਨ ਨੂੰ ਕੰਟਰੋਲ ਕਰਨਾ। ਤੇ ਜੇ ਆਪਣੇ ਮਨ ਨੂੰ ਆਪਾਂ ਕੰਟਰੋਲ ਨਹੀਂ ਕੀਤਾ ਤੇ ਫਿਰ ਉਹ ਗਿਆਨ ਜਿਹੜਾ ਉਹ ਉਹ ਫਿਰ ਬਾਹਰ ਮੁਖੀ, ਉਹਨੂੰ ਮਹਾਰਾਜ ਨੇ ਕਹਿ ਦਿੱਤਾ ਵੀ ਉਹ ਫੋਕਟ ਗਿਆਨ ਉਹ ਫਿਰ ਬਣ ਕੇ ਰਹਿ ਜਾਏਗਾ। ਤੇ ਇਸ ਕਰਕੇ ਹੁਣ ਆਪਾਂ ਇਹ ਗਿਆਨ ਦੁਆਰਾ ਧਿਆਨ ਵਿੱਚ ਜਾ ਰਹੇ ਸਿਮਰਨ ਕਰਕੇ, ਤੇ ਜਿਹੜਾ ਗੁਰਮੁਖ ਧਿਆਨ ਵਿੱਚ ਜਾਂਦਾ ਵਾ ਤੇ ਉਹਨੂੰ ਗੁਰਬਾਣੀ ਵਿੱਚ ਸੁਹਾਗਣ ਦਾ ਵੀ ਦਰਜਾ ਦਿੱਤਾ ਹੋਇਆ ਵਾ ਕਿ ਨਾਨਕ ਸੁਹਾਗਣ ਕਾ ਕਿਆ ਚੇਨ ਹੈ। ਕਹਿੰਦੇ ਅੰਦਰ ਸੱਚ ਮੁਖ ਉਜਲਾ ਖਸਮੈ ਮਾਹਿ ਸਮਾਏ। ਵੀ ਉਹ ਸੁਹਾਗਣ ਜੀਵ ਆ ਜਿਹੜਾ ਸਹਿਜ ਵਿੱਚ ਆ ਗਿਆ ਗੁਰਮੁਖ। ਤੇ ਇਸ ਕਰਕੇ ਹੁਣ ਆਪਾਂ ਸਾਰੇ ਹੀ ਸਹਿਜ ਵਿੱਚ ਪ੍ਰਵੇਸ਼ ਕਰ ਰਹੇ ਹਾਂ, ਤੇ ਆਓ ਆਪਾਂ ਫਿਰ ਸਹਿਜ ਵਿੱਚ ਹੀ ਬੈਠਣ ਦਾ ਉਪਰਾਲਾ ਕਰੀਏ, ਕਿਉਂਕਿ ਗਿਆਨ ਆਪਾਂ ਨੂੰ ਤਕਰੀਬਨ ਸਮਝ ਆ ਗਈ ਆ ਵੀ ਆਪਣੇ ਮਨ ਨੂੰ ਕਿੱਦਾਂ ਰੋਕਣਾ। ਗਿਆਨ ਤਾਂ ਇਹੋ ਹੀ ਵਾ- ਇਸੇ ਵਾਸਤੇ ਹੁੰਦਾ ਵੀ ਆਪਾਂ ਨੂੰ ਪਤਾ ਲੱਗ ਜੇ ਵੀ ਆਪਾਂ ਆਪਣੇ ਮਨ ਨੂੰ ਕਿੱਦਾਂ ਰੋਕਣਾ। ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਾਂ ਕਿੱਦਾਂ ਆਪਣੇ ਮਨ ਨੂੰ ਰੋਕਣਾ, ਤੇ ਹੁਣ ਆਪਾਂ ਧਿਆਨ ਵਿੱਚ ਜਾਣਾ, ਤੇ ਧਿਆਨ ਵਿੱਚ ਫਿਰ ਕਿਸ ਤਰ੍ਹਾਂ ਆਪਾਂ ਪ੍ਰਵੇਸ਼ ਕਰ ਸਕਦੇ ਆ ਕਿ ਜਿਸ ਤਰ੍ਹਾਂ ਹੁਣ ਆਪਾਂ ਹੌਲੀ ਹੌਲੀ ਸਹਿਜ ਵਿੱਚ ਆਉਂਦੇ ਜਾਂਦੇ, ਮੱਧਮਾ ਬਾਣੀ ਵਿੱਚ ਆ ਗਏ, ਤੇ ਮੱਧਮਾ ਤੋਂ ਫਿਰ ਆਪਾਂ ਜਿਹੜੀ ਆ ਬਸੰਤੀ ਵਿੱਚ ਪ੍ਰਵੇਸ਼ ਹੋ ਗਏ, ਤੇ ਫਿਰ ਕੁਝ ਸਮਾਂ ਆਪਾਂ ਚੁੱਪ ਕਰ ਗਏ ਤੇ ਆਪਣੇ ਮਨ ਨੂੰ ਵੇਖਿਆ ਵੀ ਆਪਣਾ ਮਨ ਸਹਿਜ ਵਿੱਚ ਆ ਕਿ ਨਹੀਂ। ਤੇ ਜੇ ਮਨ ਸਹਿਜ ਵਿੱਚ ਹੋਵੇਗਾ ਤੇ ਸਾਡਾ ਬੈਠਣ ਨੂੰ ਜੀ ਕਰੇਗਾ, ਵੀ ਸਾਡਾ ਮਨ ਕਰੇਗਾ ਵੀ ਅਸੀਂ ਬੈਠੀਏ, ਦਸ ਮਿੰਟ ਬੈਠੇ ਰਹੀਏ ਅੱਖਾਂ ਬੰਦ ਕਰਕੇ, ਜੇ ਸਾਡਾ ਮਨ ਸਹਿਜ ਵਿੱਚ ਹੋਵੇਗਾ। ਤੇ ਜੇ ਮਨ ਸਹਿਜ ਵਿੱਚ ਨਹੀਂ ਆਇਆ ਸਿਮਰਨ ਕਰਕੇ, ਤੇ ਫਿਰ ਜਾਂ ਤੇ ਸਾਡਾ ਮਨ ਅੱਖ ਨੇਤਰ ਖੋਲਾਂਗੇ, ਤੇ ਜੇ ਸਾਨੂੰ ਭੇਦ ਹੁੰਦਾ ਵਾ, ਗਿਆਨ ਹੋਇਆ ਹੋਵੇਗਾ, ਤੇ ਫਿਰ ਅਸੀਂ ਫਿਰ ਦੁਬਾਰਾ ਸਿਮਰਨ ਸ਼ੁਰੂ ਕਰਾਂਗੇ ਕਿ ਨਹੀਂ, ਹਜੇ ਆਪਾਂ ਹੋਰ ਮਨ ਨੂੰ ਜਿਹੜਾ ਕੁੱਟੀਏ। ਮਹਾਰਾਜ ਕਹਿੰਦੇ ਕੁੱਟ ਕੁੱਟ ਮਨ ਕੋ ਕਸਵੱਟੀ ਲਾਵੈ, ਮਨ ਕੋ ਕੂਟੇ ਤੋਂ ਜਮ ਤੇ ਛੂਟੇ। ਕਿਉਂਕਿ ਆਪਾਂ ਜਮਾਂ ਤੋਂ ਛੁੱਟਣਾ ਵਾ ਤੇ ਇਹ ਮਨ ਨੂੰ ਵਾਰ-ਵਾਰ ਕੁੱਟਣਾ ਪੈਣਾ। ਸੋ ਇਸ ਕਰਕੇ ਆਓ ਆਪਾਂ ਸਾਰੇ ਆਪਣੇ ਮਨ ਨੂੰ ਸ਼ਬਦ ਦੇ ਦੁਆਰਾ ਮੋੜੀਏ ਤੇ ਆਪਣੇ ਘਰ ਵਿੱਚ ਬਿਠਾਉਣ ਦਾ ਯਤਨ ਕਰੀਏ। ਵਾਹਿਗੁਰੂ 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 Waheguru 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 Waheguru. Waheguru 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 Waheguru. Waheguru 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 Waheguru.
Waheguru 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 Waheguru. Waheguru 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 Waheguru
Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru.